ਵੀ ਭਾਰਤ ਦਾ ਡੈਮੋਕ੍ਰੈਟਿਕ ਸਿਸਟਮ ਅਗਵਾ ਹੋ ਚੁੱਕਿਆ।
ਹੂੰ ਹੂੰ
ਸੋ ਇਹਦੇ ਵਿੱਚ ਕੋਈ ਵੀ ਦੋ ਰਾਵਾਂ ਨਹੀਂ। ਬਿਲਕੁਲ ਜਿਹੜਾ ਰਾਹੁਲ ਗਾਂਧੀ ਕਹਿ ਰਹੇ ਆ, ਐਜ਼ ਏ ਪੱਤਰਕਾਰ ਮੈਂ ਕਹਿ ਸਕਦਾ ਵੀ ਬਹੁਤ ਹੱਦ ਤੱਕ ਸਹੀ ਹੈਗਾ। ਚੋਣ ਕਮਿਸ਼ਨ ਸਿਰਫ ਇੱਕ ਮੁਖੌਟਾ ਹੈ, ਪਿੱਛੇ ਕੰਮ ਕੋਈ ਚੋਣ ਕਮਿਸ਼ਨ ਦੇ ਹੋਰ ਕਰ ਰਿਹਾ।
ਹੂੰ ਹੂੰ
ਉਹ ਟੈਲੀਫੋਨ ਨੰਬਰਾਂ ਤੋਂ ਮੈਸੇਜ ਜਾਂਦਾ ਹੈਗਾ, ਡਿਲੀਟ ਹੋ ਜਾਂਦਾ।
ਜੀ। ਹੂੰ
ਉਹ ਕਹਿੰਦਾ ਵੀ ਇੱਕ ਬੰਦਾ 4 ਵਜੇ ਉੱਠਿਆ ਤੜਕੇ ਨੂੰ, ਉਹਨੇ ਦੋ ਬੰਦਿਆਂ ਦੇ ਨਾਂ ਕੱਟਣ ਦੀ ਬੇਨਤੀ ਕਰੀ, ਅੱਧੇ ਘੰਟੇ ਬਾਅਦ ਨਾਂ ਕੱਟੇ ਗਏ ਤੇ ਉਹ ਬੰਦਾ ਚੁੱਪ ਕਰਕੇ ਸੌਂ ਗਿਆ, ਹਨਾ।
ਚੁੱਪ ਕਰੇ ਸੌਂ ਜੀ। ਹੂੰ
ਸੋ ਉਹਨਾਂ ਨੇ ਬਹੁਤ ਸਾਰੇ ਇਸ ਤਰ੍ਹਾਂ ਦੇ ਵੋਟਰ ਲਿਆਂਦੇ ਆ ਜਿਨ੍ਹਾਂ ਦੇ ਨਾਂ ਵਰਤ ਕੇ ਵੋਟ ਕੱਟੇ ਗਏ ਸੀਗੇ, ਹਨਾ।
ਹੂੰ
ਸੋ ਉਹ ਕਹਿੰਦੇ ਵੀ ਅਸੀਂ ਤਾਂ ਕੋਈ ਮਤਲਬ ਕਿ ਸਾਨੂੰ ਇਹ ਸਿਸਟਮ ਦਾ ਹੀ ਨਹੀਂ ਪਤਾ ਵੀ ਇੰਨਾ ਟੈਕਨੋਲੋਜੀਕਲੀ ਐਡਵਾਂਸ।
ਹੂੰ ਹੂੰ ਹੂੰ
ਸੋ ਬੜੀ ਆਪਾਂ ਕਹਿ ਸਕਦੇ ਵੀ ਐਡਵਾਂਸ ਟੈਕਨੋਲੋਜੀ ਨਾਲ ਵਰਤਮਾਨ ਜਿਹੜੇ ਪੋਲੀਟੀਸ਼ੀਅਨਸ ਹੈਗੇ ਆ। ਸੋ ਮੈਂ ਤਾਂ ਹੁਣ ਇਹ ਕਹੂੰਗਾ ਵੀ ਜਿਹੜੀ ਵਰਤਮਾਨ ਸਮੇਂ ਸਰਕਾਰ ਵਿੱਚ ਲੋਕ ਨੇ, ਉਹ ਪੋਲੀਟੀਸ਼ੀਅਨ ਨਹੀਂ ਹੈਗੇ, they are something more than politicians ਨਾ।
ਹੂੰ
ਪੂਰੀ ਤਰ੍ਹਾਂ ਇਹਨੂੰ ਵਲਾਦੀਮੀਰ ਪੁਤਿਨ ਦੇ ਔਰ ਚਾਈਨਾ ਵਾਲੀ ਰਾਜਨੀਤੀ ਦੇ ਬਰਾਬਰ ਤੇ ਚਲਾਇਆ ਜਾ ਰਿਹਾ ਹੈਗਾ। ਸੋ ਰਾਹੁਲ ਗਾਂਧੀ ਇੱਕ ਆਖਰੀ ਕੋਸ਼ਿਸ਼ ਕਰ ਰਹੇ ਹੈਗੇ ਆ ਜਿਹੜੀ ਨਵੀਂ ਪੀੜ੍ਹੀ ਦੇ ਨੌਜਵਾਨ ਆ ਉਹਨਾਂ ਨੂੰ ਦੱਸਣ ਲਈ ਵੀ ਤੁਹਾਡਾ ਸਾਰਾ ਕੁਝ ਆ ਜਿਹੜਾ ਲੁੱਟਿਆ ਜਾ ਰਿਹਾ।
ਹੂੰ ਹੂੰ ਰਾਹੁਲ ਗਾਂਧੀ ਦੇ ਵੱਲੋਂ ਪਿੱਛੇ ਜਿਹੇ ਇੱਕ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਗਈ ਸੀ, ਜਿਸ ਦੇ ਵਿੱਚ ਵੱਡੇ ਪੱਧਰ ਤੇ ਜਿਹੜੇ ਸਬੂਤਾਂ ਦੇ ਨਾਲ ਜਿਹੜੇ ਇਲਜ਼ਾਮ ਜਿਹੜੇ ਲਗਾਏ ਗਏ ਸਨ ਕਿ ਕਿਸ ਤਰੀਕੇ ਦੀ ਵੋਟਾਂ ਦੇ ਵਿੱਚ ਐਡੀਸ਼ਨ ਹੋਈ ਹੈਗੀ ਆ, ਕਿਸ ਤਰੀਕੇ ਦੀਆਂ ਵੋਟਾਂ ਜਿਹੜੀਆਂ ਬਣਾਈਆਂ ਜਾਂਦੀਆਂ ਨੇ ਕਿ ਇੱਕੋ ਨਾਂ ਹੇਠ ਜਾਂ ਇੱਕੋ ਐਡਰੈਸ ਹੇਠ। ਤੇ ਹੁਣ ਰੀਸੈਂਟਲੀ ਉਹਨਾਂ ਨੇ ਦੁਬਾਰਾ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਰਨਾਟਕ ਵਿਧਾਨ ਸਭਾ ਦਾ ਤੇ ਨਾਲ ਇੱਕ ਹੋਰ ਵਿਧਾਨ ਸਭਾ ਦਾ ਜਿਹੜਾ ਉਹਨਾਂ ਨੇ ਡੇਟਾ ਲਿਆ ਔਰ ਉਹਨਾਂ ਨੇ ਦੱਸਿਆ ਕਿ ਕਿਵੇਂ ਕਰਨਾਟਕ ਦੀ ਵਿਧਾਨ ਸਭਾ ਦੇ ਵਿੱਚ 6000 ਦੇ ਕਰੀਬ ਵੋਟਾਂ ਜਿਹੜੀਆਂ ਨੇ ਡਿਲੀਟ ਕੀਤੀਆਂ ਗਈਆਂ ਨੇ ਔਰ 18 ਵਾਰ ਕਹਿੰਦੇ ਕਿ ਉੱਥੋਂ ਦੀ ਜਿਹੜੀ CID ਹੈਗੀ ਆ ਉਸਨੇ ਬਕਾਇਦਾ ਰਿਪੋਰਟ ਜਿਹੜੀ ਹੈ ਮੰਗੀ ਹੈਗੀ ਹੈ ਕਿ ਸਾਨੂੰ ਉਹ, ਕਿਉਂਕਿ ਜਿਹੜਾ ਹੁੰਦਾ ਹੈ ਆਨਲਾਈਨ ਹੁੰਦਾ ਹੈ ਤੇ ਉਸ ਤੋਂ ਬਾਅਦ ਇਸ ਦੇ ਵਿੱਚ ਫੋਨ ਨੰਬਰ ਦੀ ਵੀ ਵਰਤੋਂ ਕੀਤੀ ਜਾਂਦੀ ਹੈ, ਕਿ ਉਹ EMI ਦਿੱਤਾ ਜਾਵੇ, ਉਹ ਫੋਨ ਨੰਬਰ ਦਿੱਤੇ ਜਾਣ ਜਿੱਥੋਂ ਖਾਸ ਕਰਕੇ ਜਿਹੜਾ ਉੱਥੋਂ ਦਾ ਆਪਾਂ ਕਹਿ ਲਈਏ ਕਿ ਕੰਪਿਊਟਰ ਦਾ ਕੋਡ ਹੈਗਾ ਉਹ ਮੁਹੱਈਆ ਕਰਾਇਆ ਜਾਵੇ ਤਾਂ ਕਿ ਪਤਾ ਲੱਗੇ ਕਿ ਕਿਸ ਨੇ ਇਹ ਜਿਹੜੇ 6000 ਵੋਟਰ ਨੇ ਉਹਨਾਂ ਨੂੰ ਡਿਲੀਟ ਕੀਤਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੈਗੇ ਹੋ ਪੂਰੀ ਕਾਰਵਾਈ ਦੇ ਨਾਲ? ਅੱਜ ਕੱਲ੍ਹ ਉਹ ਮਤਲਬ ਸਬੂਤਾਂ ਦੇ ਨਾਲ ਆਪਾਂ ਦੇਖਿਆ ਕਿ ਆਉਂਦੇ ਹੈਗੇ ਨੇ ਔਰ ਕਾਫੀ ਜਿਹੜਾ ਹੈ ਪ੍ਰਭਾਵ ਛੱਡ ਰਹੇ ਨੇ ਇਸ ਮਸਲੇ ਤੇ।
ਹਾਂ ਨਹੀਂ, ਬਿਲਕੁਲ ਬਿਲਕੁਲ, ਇਹ ਤਾਂ ਆਪਾਂ ਮੈਂ ਵੀ ਇੱਕ ਪੱਤਰਕਾਰ ਦੇ ਤੌਰ ਤੇ ਕਹਿੰਦਾ ਵੀ ਭਾਰਤ ਦਾ ਡੈਮੋਕ੍ਰੈਟਿਕ ਸਿਸਟਮ ਅਗਵਾ ਹੋ ਚੁੱਕਿਆ।
ਹੂੰ ਹੂੰ ਹੂੰ
ਸੋ ਇਹਦੇ ਵਿੱਚ ਕੋਈ ਵੀ ਦੋ ਰਾਵਾਂ ਨਹੀਂ। ਬਿਲਕੁਲ ਜਿਹੜਾ ਰਾਹੁਲ ਗਾਂਧੀ ਕਹਿ ਰਹੇ ਆ, ਐਜ਼ ਏ ਪੱਤਰਕਾਰ ਮੈਂ ਕਹਿ ਸਕਦਾ ਵੀ ਬਹੁਤ ਹੱਦ ਤੱਕ ਸਹੀ ਹੈਗਾ।
ਹੂੰ ਜੀ।
ਕੋਈ ਥੋੜੀ ਬਹੁਤੀ ਡਿਸਕ੍ਰਿਪੈਂਸੀ ਆ ਜਿਹੜੀ ਹੋ ਸਕਦੀ ਹੈਗੀ ਆ, ਪਰ ਵੱਡੀ ਪੱਧਰ ਤੇ ਆ ਇਸ ਤਰ੍ਹਾਂ ਹੀ ਹੋ ਰਿਹਾ ਹੈਗਾ। ਉਹਨਾਂ ਨੇ ਉਹ ਬੰਦੇ ਪੇਸ਼ ਕਰੇ ਆ ਜਿਨ੍ਹਾਂ ਦਾ ਨਾਂ ਲੈ ਕੇ ਕਿਹਾ ਗਿਆ ਸੀ ਵੀ ਵੋਟਾਂ ਕੱਟ ਦਿਓ, ਉਹ ਬੰਦੇ ਕਹਿੰਦੇ ਵੀ ਅਸੀਂ ਤਾਂ ਕੋਈ ਅਪਲਾਈ ਹੀ ਨਹੀਂ ਕਰਿਆ ਵੋਟ ਕੱਟਣ ਲਈ।
ਹੂੰ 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 ਹੂੰ
ਜਿਹੜੇ ਰਾਹੁਲ ਗਾਂਧੀ ਨੇ ਟੈਲੀਫੋਨ ਕਹਿੰਦੇ ਵੀ ਇਹਨਾਂ ਟੈਲੀਫੋਨ ਨੰਬਰਾਂ ਤੋਂ ਉਹਨਾਂ ਨੇ ਟੈਲੀਫੋਨ 20, 25, 30 ਟੈਲੀਫੋਨਾਂ ਦੀ ਲਿਸਟ ਦਿੱਤੀ ਹੈਗੀ ਆ ਵੀ ਇਹਨਾਂ ਟੈਲੀਫੋਨਾਂ ਤੋਂ ਚੀਫ ਇਲੈਕਸ਼ਨ ਕਮਿਸ਼ਨ ਨੂੰ ਇੱਕ ਜਿਹੜੇ ਹੈਗੇ ਆ ਬੇਨਤੀ ਜਾਂਦੀ ਹੈਗੀ ਵੀ ਇਹਨਾਂ ਬੰਦਿਆਂ ਦੇ ਨਾਂ ਕੱਢ ਦਿਓ।
ਜੀ।
ਉਹ ਕਹਿੰਦਾ ਵੀ ਇਹ ਟੈਲੀਫੋਨ ਨੰਬਰ ਸਾਰੇ ਜਿਹੜੇ ਹੈਗੇ ਆ ਬੰਗਲੌਰ ਤੋਂ, ਕਰਨਾਟਕਾ ਤੋਂ ਬਾਹਰ ਦੇ ਹੈਗੇ ਆ।
ਹੂੰ ਹੂੰ
ਤੇ ਦੂਸਰਾ ਇੱਕ ਉਹਨਾਂ ਨੇ ਕਿਹਾ ਸੌਫਟਵੇਅਰ ਹੈਗਾ, It means ਉਹਨਾਂ ਨੇ ਇਹ ਕਿਹਾ ਹੈਗਾ ਵੀ ਚੋਣ ਕਮਿਸ਼ਨ ਸਿਰਫ ਇੱਕ ਮੁਖੌਟਾ ਹੈ, ਪਿੱਛੇ ਕੰਮ ਕੋਈ ਚੋਣ ਕਮਿਸ਼ਨ ਦੇ ਹੋਰ ਕਰ ਰਿਹਾ।
ਜੀ। ਹੂੰ ਹੂੰ ਹੂੰ
ਉਹ ਟੈਲੀਫੋਨ ਨੰਬਰਾਂ ਤੋਂ ਮੈਸੇਜ ਜਾਂਦਾ ਹੈਗਾ, ਡਿਲੀਟ ਹੋ ਜਾਂਦਾ।
ਜੀ। ਹੂੰ
ਉਹ ਕਹਿੰਦਾ ਵੀ ਇੱਕ ਬੰਦਾ 4 ਵਜੇ ਉੱਠਿਆ ਤੜਕੇ ਨੂੰ, ਉਹਨੇ ਦੋ ਬੰਦਿਆਂ ਦੇ ਨਾਂ ਕੱਟਣ ਦੀ ਬੇਨਤੀ ਕਰੀ, ਅੱਧੇ ਘੰਟੇ ਬਾਅਦ ਨਾਂ ਕੱਟੇ ਗਏ ਤੇ ਉਹ ਬੰਦਾ ਚੁੱਪ ਕਰਕੇ ਸੌਂ ਗਿਆ, ਹਨਾ।
ਹੂੰ ਚੁੱਪ ਕਰਕੇ ਸੌਂ ਗਿਆ ਜੀ। ਹੂੰ
ਸੋ ਉਹਨਾਂ ਨੇ ਬਹੁਤ ਸਾਰੇ ਇਸ ਤਰ੍ਹਾਂ ਦੇ ਵੋਟਰ ਲਿਆਂਦੇ ਆ ਜਿਨ੍ਹਾਂ ਦੇ ਨਾਂ ਵਰਤ ਕੇ ਵੋਟ ਕੱਟੇ ਗਏ ਸੀਗੇ, ਹਨਾ।
ਹੂੰ
ਸੋ ਉਹ ਕਹਿੰਦੇ ਵੀ ਅਸੀਂ ਤਾਂ ਕੋਈ ਮਤਲਬ ਕਿ ਸਾਨੂੰ ਇਹ ਸਿਸਟਮ ਦਾ ਹੀ ਨਹੀਂ ਪਤਾ ਵੀ ਇੰਨਾ ਟੈਕਨੋਲੋਜੀਕਲੀ ਐਡਵਾਂਸ।
ਹੂੰ ਹੂੰ ਹੂੰ
ਸੋ ਬੜੀ ਆਪਾਂ ਕਹਿ ਸਕਦੇ ਵੀ ਐਡਵਾਂਸ ਟੈਕਨੋਲੋਜੀ ਨਾਲ ਵਰਤਮਾਨ ਜਿਹੜੇ ਪੋਲੀਟੀਸ਼ੀਅਨਸ ਹੈਗੇ ਆ। ਸੋ ਮੈਂ ਤਾਂ ਹੁਣ ਇਹ ਕਹੂੰਗਾ ਵੀ ਜਿਹੜੀ ਵਰਤਮਾਨ ਸਮੇਂ ਸਰਕਾਰ ਵਿੱਚ ਲੋਕ ਨੇ ਉਹ ਪੋਲੀਟੀਸ਼ੀਅਨ ਨਹੀਂ ਹੈਗੇ, they are something more than politicians ਨਾ, ਵੀ ਉਹ ਪੋਲੀਟੀਕਲ ਲੀਡਰਸ਼ਿਪ ਨਹੀਂ ਹੈਗੀ ਜਿਹੜੀ ਦੇਸ਼ ਨੂੰ ਚਲਾ ਰਹੀ ਹੈ।
ਹੂੰ ਹੂੰ ਜੀ।
ਇਹ ਪੂਰੀ ਤਰ੍ਹਾਂ ਇਹਨੂੰ ਵਲਾਦੀਮੀਰ ਪੁਤਿਨ ਦੇ ਔਰ ਚਾਈਨਾ ਵਾਲੀ ਰਾਜਨੀਤੀ ਦੇ ਬਰਾਬਰ ਤੇ ਚਲਾਇਆ ਜਾ ਰਿਹਾ ਹੈਗਾ। ਸੋ ਰਾਹੁਲ ਗਾਂਧੀ ਇੱਕ ਆਖਰੀ ਕੋਸ਼ਿਸ਼ ਕਰ ਰਹੇ ਹੈਗੇ ਆ ਜਿਹੜੀ ਨਵੀਂ ਪੀੜ੍ਹੀ ਦੇ ਨੌਜਵਾਨ ਆ ਉਹਨਾਂ ਨੂੰ ਦੱਸਣ ਲਈ ਵੀ ਤੁਹਾਡਾ ਸਾਰਾ ਕੁਛ ਆ ਜਿਹੜਾ ਲੁੱਟਿਆ ਜਾ ਰਿਹਾ।
ਹੂੰ ਹੂੰ
ਸੋ ਆਪਾਂ ਵਾਰ-ਵਾਰ ਕਿਹਾ 2014 ਤੋਂ 2019 ਤੱਕ ਜਿਹੜੀ ਮੋਦੀ ਸਰਕਾਰ ਆਈ ਆ ਉਹ ਸਹੀ ਵੋਟਾਂ ਨਾਲ ਆਈ ਆ। ਜਿਹੜੀ 19 ਤੋਂ 22 ਤੱਕ ਬਣੀ ਹੈਗੀ ਆ, ਜਿੱਥੋਂ ਤੱਕ ਵੀ ਬਣੀ ਆ 24 ਤੱਕ, ਉਹ ਵੀ ਫਰਾਡ ਵੋਟਾਂ ਦੇ ਘਪਲੇ ਨਾਲ ਬਣੀ ਹੈਗੀ ਆ, ਤੇ 24 ਤੋਂ ਬਾਅਦ ਵੀ ਜਿਹੜੀ ਫਰਾਡ ਵੋਟਾਂ ਦੇ ਘਪਲੇ ਨਾਲ ਬਣੀ ਆ।
19 ਤੋਂ 24 ਤੱਕ ਜੀ ਜੀ। ਹੂੰ ਹੂੰ
ਮੱਧ ਪ੍ਰਦੇਸ਼, ਇਸ ਮਹਾਰਾਸ਼ਟਰਾ, ਹਰਿਆਣਾ, ਗੁਜਰਾਤ ਤੇ ਰਾਜਸਥਾਨ, ਇਹ ਸਾਰੀ, ਈਵਨ ਉੱਤਰ ਪ੍ਰਦੇਸ਼, ਇਹ ਸਾਰੀਆਂ ਜਿਹੜੀਆਂ ਸਰਕਾਰਾਂ ਬਣੀਆਂ ਨੇ, ਵਿਧਾਨ ਸਭਾ ਦੀਆਂ ਚੋਣਾਂ ਜਿੱਤੀਆਂ ਨੇ, ਇਹ ਵੀ ਈਵਨ ਉੜੀਸਾ, ਇਸ ਵੇਲੇ ਉੜੀਸਾ ਤੁਸੀਂ ਦੇਖੋ ਵੀ ਬੀਜੂ ਪਟਨਾਇਕ ਦਾ ਕਿੰਨਾ ਗੜ੍ਹ ਸੀ, ਉਹ ਮੇਰਾ ਖਿਆਲ 20-25 ਸੀਟਾਂ ਤੇ ਸਿਮਟ ਗਿਆ ਤੇ ਭਾਜਪਾ ਨੇ ਆਪਣੀ ਸਰਕਾਰ ਬਣਾ ਲਈ ਹੋਈ ਹੈ।
ਹਰਿਆਣਾ। ਹੂੰ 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 ਜੀ। ਹੂੰ ਹੂੰ ਜੀ ਜੀ। ਹੂੰ ਹੂੰ ਜੀ।
ਸੋ ਇਹ ਸਾਰਾ ਕੁਛ ਆ, ਸਾਰਾ ਖੇਡ ਆ, ਵੱਡੀ ਪੱਧਰ ਤੇ ਆਰਗੇਨਾਈਜ਼ਡ ਕ੍ਰਾਈਮ ਦੇ ਤੌਰ ਤੇ ਜਿਹੜੀ ਵੋਟ ਚੋਰੀ ਹੋ ਰਹੀ ਆ।
ਹੂੰ ਜੀ ਜੀ।
ਔਰ ਰਾਹੁਲ ਗਾਂਧੀ ਦੇ ਵਿਚਾਰਾਂ ਨਾਲ ਮੈਂ ਨਿੱਜੀ ਤੌਰ ਤੇ ਸਹਿਮਤ ਹੈਗਾ ਵੀ ਹਾਂ, ਉਹ ਬਹੁਤ ਇੱਕ ਵਧੀਆ ਢੰਗ ਨਾਲ ਇਸ ਸਿਸਟਮ ਨੂੰ ਐਕਸਪੋਜ਼ ਕਰ ਰਹੇ ਆ।
ਹੂੰ ਹੂੰ
ਸੋ ਜੇ ਡੈਮੋਕ੍ਰੇਸੀ ਨਾ ਬਚੀ ਰਹੀ ਤਾਂ ਉੱਥੇ ਅਰਾਜਕਤਾ ਤੇ ਵਲਾਦੀਮੀਰ ਪੁਤਿਨ ਵਰਗਾ ਰਸ਼ੀਆ ਦਾ ਮਾਡਲ ਆ ਜਿਹੜਾ, ਜਿਹਦੇ ਵਿੱਚ ਹਰੇਕ ਦੀ ਜ਼ੁਬਾਨ ਆ ਜਿਹੜੀ ਬੰਦ ਕਰ ਦਿੱਤੀ ਜਾਊਗੀ।
ਹੂੰ
ਉਹੀ ਹੋਏਗਾ ਵੀ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਨਾ ਵੀ ਪੰਜਾਬ ਦਾ ਹਿੰਦੂ ਅੱਜ ਉੱਠਿਆ, ਵੀ ਭਈਆਂ ਤੋਂ ਜਿਹੜਾ ਸਿਰਫ ਸਿੱਖਾਂ ਦੇ ਬੱਚੇ ਬੱਚਿਆਂ ਨੂੰ ਨਹੀਂ ਹੈਗਾ ਖਤਰਾ, ਹਿੰਦੂਆਂ ਦੇ ਬੱਚੇ ਬੱਚਿਆਂ ਨੂੰ ਹੈਗੇ।
ਹੂੰ ਹੂੰ ਜੀ।
ਸੋ ਜਦੋਂ ਡੈਮੋਕ੍ਰੈਟਿਕ ਸਿਸਟਮ ਖਤਮ ਹੋਣਾ, ਉਹਨੇ ਫਿਰ ਹਿੰਦੂ, ਸਿੱਖ, ਮੁਸਲਿਮ, ਈਸਾਈ ਨਹੀਂ ਦੇਖਣਾ ਹੈਗਾ, ਉਹਨੇ ਸਮੁੱਚਤਾ ਵਿੱਚ ਆ ਜਿਹੜਾ ਸਿਸਟਮ ਤਬਾਹ ਕਰ ਦੇਣਾ ਹੈਗਾ।
ਹੂੰ ਹੂੰ ਜੀ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਜੇ ਆਪਾਂ ਰਾਹੁਲ ਗਾਂਧੀ ਦੀ ਗੱਲ ਕੀਤੀ ਹੈ ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਦਿਨੀਂ ਇੱਕ ਹੋਰ ਜਿਹੜੀ ਹੈ ਚਰਚਾ ਜਿਹੜੀ ਛਿੜੀ ਸੀ, ਜਿਸ ਦੇ ਵਿੱਚ ਕਿ ਰਾਹੁਲ ਗਾਂਧੀ ਜਦੋਂ ਹੜ੍ਹ ਪੀੜਤਾਂ ਨੂੰ ਲੈ ਕੇ ਜਾਂ ਉਹਨਾਂ ਨੂੰ ਮਿਲਣ ਦੇ ਲਈ ਪੰਜਾਬ ਦੇ ਵਿੱਚ ਆਉਂਦੇ ਨੇ ਤੇ ਉੱਥੇ ਬਕਾਇਦਾ ਉਹਨਾਂ ਨੂੰ ਸਿਰੋਪਾਓ ਜਿਹੜਾ ਹੈ ਬਖਸ਼ਿਸ਼ ਕੀਤਾ ਜਾਂਦਾ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਸ਼੍ਰੋਮਣੀ ਕਮੇਟੀ ਨੇ ਜਿਹੜਾ ਐਕਸ਼ਨ ਲੈਂਦੇ ਹੋਏ ਜਿਹੜਾ ਹੈਗਾ ਇਹ ਕੁਝ ਮੁਲਾਜ਼ਮਾਂ ਨੂੰ ਸਸਪੈਂਡ ਵੀ ਕੀਤਾ ਜਾਂ ਤਲਬ ਵੀ ਜਿਹੜਾ ਕੀਤਾ ਹੈਗਾ ਹੈ। ਤੁਸੀਂ ਇਸ ਨੂੰ ਕਿਸ ਐਂਗਲ ਤੋਂ ਦੇਖਦੇ ਹੈਗੇ ਹੋ ਕਿ ਕੀ ਰਾਹੁਲ ਗਾਂਧੀ ਨੂੰ ਸਰੋਪਾ ਦਿੱਤਾ ਜਾਣਾ ਠੀਕ ਹੈ ਜਾਂ ਗਲਤ ਹੈ? ਤੁਹਾਡਾ ਕੀ ਇੱਥੇ ਪ੍ਰਤੀਕਰਮ?
ਹਾਂ, ਉਹਦੇ ਤੇ ਮਤਲਬ ਕਿ ਮੇਨ ਦੋਸ਼ ਤਾਂ ਇਹੀ ਆਉਂਦਾ ਵੀ ਉਹ ਇੰਦਰਾ ਗਾਂਧੀ ਦਾ ਪੋਤਾ ਹੈਗਾ। ਉਹਦੇ ਤੇ ਬੀਬੀ ਕਿਰਨਜੀਤ ਕੌਰ ਆ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਨੇ, ਉਹਨਾਂ ਨੇ ਬੜੀ ਵਧੀਆ ਪੋਸਟ ਪਾਈ ਆ ਵੀ ਜੋ ਇੰਦਰਾ ਗਾਂਧੀ ਨੇ ਕਰਿਆ ਉਹਨੂੰ ਸਜ਼ਾ ਸਿੱਖ ਕੌਮ ਨੇ ਦੇ ਦਿੱਤੀ ਹੈ ਨਾ।
ਹੂੰ ਜੀ। ਹੂੰ ਹੂੰ ਹੂੰ
ਆਪਣੀ ਦਾਦੀ ਦੇ ਗੁਨਾਹਾਂ ਦੀ ਸਜ਼ਾ ਜਿਹੜੀ ਉਹ ਰਾਹੁਲ ਗਾਂਧੀ ਨੂੰ ਨਹੀਂ ਦਿੱਤੀ ਜਾ। ਸੋ ਇਹ ਬਿਲਕੁਲ ਆ ਜਿਹੜੀ ਗੱਲ ਠੀਕ ਹੈਗਾ ਵੀ ਉਸ ਵੇਲੇ ਉਹ ਬੱਚਾ ਸੀਗਾ, ਉਹਨੂੰ ਉਹਨਾਂ ਗੁਨਾਹਾਂ ਦੀ ਸਜ਼ਾ ਦੇਣੀ ਜਿਹੜੀ ਹੈਗੀ ਆ ਬਿਲਕੁਲ ਇੱਕ ਚੰਗੇ ਸਿੱਖ ਲਈ ਜਿਹੜੀ ਜਾਇਜ਼ ਨਹੀਂ ਹੈਗੀ।
ਹੂੰ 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 ਜੀ। ਹੂੰ
ਉਹ ਲਗਾਤਾਰ ਦਰਬਾਰ ਸਾਹਿਬ ਆ ਕੇ ਸੇਵਾ ਕਰਦੇ ਰਹੇ ਹੈਗੇ ਆ, ਇੱਕ ਸ਼ਰਧਾਵਾਨ ਹਿੰਦੂ ਵਜੋਂ ਉਹ ਜਿਹੜੀ ਸੇਵਾ ਕਰਦੇ ਰਹੇ ਹੈਗੇ।
ਹੂੰ
ਸੋ ਆਪਾਂ ਹੁਣ ਉਹਦੇ ਖਿਲਾਫ ਇਸ ਤਰ੍ਹਾਂ ਦੀਆਂ ਘਟੀਆਂ ਟਿੱਪਣੀਆਂ ਕਰੀਏ, ਉਹ ਸਾਡੀ ਆਪਣੀ ਸਿਵਲਾਈਜੇਸ਼ਨ ਵੀ ਹੈ ਜਿਹੜੀ ਅਲਾਓ ਨਹੀਂ ਕਰਦੀ ਹੈਗੀ।
ਹੂੰ ਹੂੰ ਹੂੰ
ਦੂਸਰਾ, ਸ਼੍ਰੋਮਣੀ ਕਮੇਟੀ ਕਦੋਂ ਕੀ ਕਾਨੂੰਨ ਪਾਸ ਕਰ ਦਿੰਦੀ ਆ? ਤੁਸੀਂ ਦੇਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ 2015 ਵਿੱਚ ਹੋਈਆਂ।
ਜੀ।
2016 ਵਿੱਚ ਸ੍ਰੀ ਦਰਬਾਰ ਸਾਹਿਬ ਦਾ ਇੱਕ ਅਰਦਾਸੀਆ ਨੌਕਰੀ ਤੋਂ ਕੱਢ ਦਿੱਤਾ ਗਿਆ ਕਿਉਂਕਿ ਉਹਨੇ ਪ੍ਰਕਾਸ਼ ਸਿੰਘ ਬਾਦਲ ਨੂੰ ਸਰੋਪਾ ਨਹੀਂ ਸੀ ਦਿੱਤਾ, ਹਨਾ।
ਹੂੰ ਨਹੀਂ ਸੀ ਦਿੱਤਾ ਜੀ। ਹੂੰ ਹੂੰ
ਤੇ ਅੱਜ ਕਹਿ ਰਹੇ ਵੀ ਸਰੋਪਾ ਦੇਤਾ, ਹੁਣ ਗ੍ਰੰਥੀ ਕੱਢ ਦਿੱਤੇ ਹੋਏ ਆ, ਹਨਾ।
ਹੂੰ ਹੂੰ
ਉਸ ਵੇਲੇ ਉਹ ਬੰਦੇ ਨੇ ਕਿੰਨੀ ਜੁਰਅਤ ਦਿਖਾਈ।
ਮਤਲਬ ਇਹ ਰਾਜਨੀਤੀ ਤੋਂ ਪ੍ਰੇਰਿਤ ਹੈਗਾ ਆਪਾਂ ਕਹਿ ਦਈਏ।
ਹਾਂ, ਰਾਜਨੀਤੀ ਤੋਂ ਪ੍ਰੇਰਿਤ ਹੈਗਾ ਨਾ।
ਹੂੰ ਹੂੰ
ਸੋ ਚਲੋ ਉਹ ਆ ਵੀ ਗਏ ਜੇ ਨਾ, ਇੱਕ ਸਰੋਪਾ ਦੇ ਵੀ ਦਿੱਤਾ, ਐਡਾ ਕੀ ਹੁਣ ਕੱਲ ਨੂੰ ਨਰਿੰਦਰ ਮੋਦੀ ਦਰਬਾਰ ਸਾਹਿਬ ਆਉਣ, ਮੇਰਾ ਖਿਆਲ ਸੁਖਬੀਰ ਸਿੰਘ ਬਾਦਲ ਸਭ ਤੋਂ ਪਹਿਲਾਂ ਸਰੋਪਾ ਪਾਉਣ ਵਾਲਿਆਂ 'ਚ ਸ਼ਾਮਲ ਹੋਊਗਾ, ਹਨਾ।
ਹੂੰ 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 ਔਰ ਆਉਂਦੇ ਰਹੇ ਆ ਪਿੱਛੇ ਜੇ ਆਪਾਂ ਦੇਖਿਆ ਜਦੋਂ ਇਹਨਾਂ ਦਾ ਗੱਠਜੋੜ ਸੀ ਉਹ।
ਤੇ ਹਾਂਜੀ ਹਾਂ, ਵੀ ਅਮਿਤ ਸ਼ਾਹ ਆਉਣ, ਸਭ ਤੋਂ ਪਹਿਲਾਂ ਸੁਖਬੀਰ ਬਾਦਲ ਗਲ 'ਚ ਸਰੋਪਾ ਪਾਊਗਾ, ਹਾਂਜੀ ਆਓ ਜੀ ਸਾਡੇ ਨਾਲ ਗੱਠਜੋੜ ਕਰ ਲਓ, ਹਨਾ।
ਹੂੰ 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 ਹੂੰ
ਸੋ ਤੇ ਰਾਹੁਲ ਗਾਂਧੀ ਇੱਕ ਇਹ ਬਾਤ ਦਾ ਬਤੰਗੜ ਬਣਾਇਆ ਜਾ ਰਿਹਾ ਹੈਗਾ। ਸੋ ਇਹਦੀ ਸ਼ਿਕਾਇਤ ਵੀ ਜਿਹੜਾ ਪੁਨਰ ਸਰਜੀਤ ਅਕਾਲੀ ਦਲ ਆ ਉਹਨੇ ਕਰੀ ਹੈਗੀ ਆ, ਜੋ ਜਿਹੜੀ ਗਲਤ ਹੈਗੀ ਆ।
ਹੂੰ ਜੀ ਜੀ। ਹੂੰ ਹੂੰ
ਉਹਦੀ ਦਾਦੀ ਦੇ ਯਾਰ ਉਹਦੇ ਪਿਓ ਦੇ ਗੁਨਾਹਾਂ ਦਾ ਬਦਲਾ ਹੈਗਾ ਜਿਹੜਾ ਉਹ ਪੋਤੇ ਤੋਂ ਨਹੀਂ ਲਿਆ ਜਾਣਾ ਚਾਹੀਦਾ, ਉਹਨੂੰ ਆਪਣੇ ਤੌਰ ਤੇ ਜਿਹੜਾ ਵਿਚਰਨ ਦੇਣਾ ਚਾਹੀਦਾ।
ਹੂੰ ਜੀ ਜੀ
ਸੋ ਇਹ ਬਾਤ ਦਾ ਬਤੰਗੜ ਸਾਨੂੰ ਨਹੀਂ ਬਣਾਉਣਾ ਚਾਹੀਦਾ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਆਨੰਦ ਮੈਰਿਜ ਐਕਟ ਦੀ। ਸੁਪਰੀਮ ਕੋਰਟ ਦੇ ਵੱਲੋਂ ਬਾਕੀ ਦੇ ਰਾਜਾਂ ਨੂੰ ਵੀ ਜਿਹੜਾ ਹੈ ਨੋਟੀਫਿਕੇਸ਼ਨ ਕੀਤਾ ਗਿਆ ਹੈ ਕਿ ਇਸ ਦੇ ਅਧੀਨ ਜਿਹੜੇ ਆਨੰਦ ਕਾਰਜ ਹੁੰਦੇ ਨੇ ਜਾਂ ਜਿਹੜੇ ਵਿਆਹ ਹੁੰਦੇ ਨੇ ਉਹਨਾਂ ਨੂੰ ਜਿਹੜੀ ਹੈ ਮਾਨਤਾ ਜਿਹੜੀ ਹੈ ਉਹ ਦਿੱਤੀ ਜਾਵੇ। ਕੀ ਕਹੋਗੇ ਸਰਦਾਰ ਅਵਤਾਰ ਸਿੰਘ ਜੀ, ਕੀ ਮਸਲਾ ਹੈ, ਕੀ ਹੈ, ਕਿਤੇ ਕੋਈ ਪ੍ਰੋਬਲਮ ਆਈ ਸੀ ਇਸ ਨੂੰ ਲੈ ਕੇ ਜਾਂ ਕਿਸ ਤਰ੍ਹਾਂ?
ਨਹੀਂ, ਕਿਉਂਕਿ ਆਨੰਦ ਮੈਰਿਜ ਐਕਟ ਪਾਸ ਹੋ ਚੁੱਕਿਆ ਬਹੁਤ ਸਾਰੀਆਂ ਸਟੇਟਸ ਵਿੱਚ, ਉਹਦੇ ਬਾਰੇ ਕਿਸੇ ਨੇ ਪਟੀਸ਼ਨ ਪਾਈ ਸੀ ਵੀ ਬਕਾਇਦਾ ਆਨੰਦ ਮੈਰਿਜ ਐਕਟ ਪਾਸ ਹੋਣ ਦੇ ਬਾਵਜੂਦ ਵੀ ਜਿਹੜੀ ਰਜਿਸਟ੍ਰੇਸ਼ਨ ਆਫ ਮੈਰਿਜ ਆ ਹਲੇ ਵੀ ਹਿੰਦੂ ਐਕਟ ਤਹਿਤ ਹੋ ਰਹੀ ਹੈਗੀ ਆ।
ਹੂੰ ਹੂੰ ਹੂੰ
ਸੋ ਸੁਪਰੀਮ ਕੋਰਟ ਨੇ ਸਾਰੇ ਰਾਜਾਂ ਨੂੰ ਤੇ ਯੂਨੀਅਨ ਟੈਰੀਟਰੀਜ਼ ਨੂੰ ਇਹ ਹਦਾਇਤਾਂ ਕਰੀਆਂ ਨੇ ਵੀ ਸਿੱਖ ਮੈਰਿਜ ਐਕਟ ਨੂੰ, ਆਨੰਦ ਮੈਰਿਜ ਐਕਟ ਨੂੰ ਵੀ ਐਜ਼ ਏ ਮੈਰਿਜ ਐਕਟ, ਜਿਸ ਤਰ੍ਹਾਂ ਹਿੰਦੂ ਮੈਰਿਜ ਐਕਟ ਹੈਗਾ ਉਹਨੂੰ ਉਸ ਤਰ੍ਹਾਂ ਪ੍ਰਵਾਨ ਕਰਿਆ ਜਾਵੇ।
ਹੂੰ ਹੂੰ
ਸੋ ਸਿੱਖਾਂ ਦੀ ਜਿਹੜੀ ਜਿਹੜੀ ਵਿਆਹ ਸ਼ਾਦੀਆਂ ਹੁੰਦੀਆਂ ਨੇ ਉਹ ਸਿੱਖ ਮੈਰਿਜ ਐਕਟ ਤਹਿਤ ਉਸੇ ਤਰ੍ਹਾਂ ਰੈਕਗਨਾਈਜ਼ ਕਾਨੂੰਨੀ ਤੌਰ ਤੇ ਕੀਤੀਆਂ ਜਾਣ ਜਿੱਦਾਂ ਮੁਸਲਿਮ ਮੈਰਿਜ ਐਕਟ ਜਾਂ ਹਿੰਦੂ ਮੈਰਿਜ ਐਕਟ ਦੇ ਤਹਿਤ ਜਿਹੜੀਆਂ ਉਹ ਕੀਤੀਆਂ ਜਾਂਦੀਆਂ। ਸੋ ਅਸੀਂ ਸਮਝਦੇ ਹਾਂ ਇਹ ਸੁਪਰੀਮ ਕੋਰਟ ਦਾ ਇੱਕ ਚੰਗਾ ਫੈਸਲਾ ਹੈ।
ਹੂੰ
ਸਿੱਖ ਮੈਰਿਜ ਐਕਟ ਨੂੰ ਰੈਕਗਨਾਈਜ਼ ਕਰਨਾ। ਸਿਰਫ ਐਕਟ ਪਾਸ ਕਰ ਦੇਣ ਨਾਲ ਨਹੀਂ, ਜਦੋਂ ਤੱਕ ਉਹ ਇੰਪਲੀਮੈਂਟ ਨਹੀਂ ਹੁੰਦਾ, ਸਰਕਾਰਾਂ ਰੈਕਗਨਾਈਜ਼ ਨਹੀਂ ਕਰਦੀਆਂ, ਉਹ ਸਰਟੀਫਿਕੇਟ ਜਿਹੜੇ ਜਾਰੀ ਹੁੰਦੇ ਆ ਉਹ ਸਿੱਖ ਮੈਰਿਜ ਐਕਟ ਦੇ ਨਹੀਂ ਹੁੰਦੇ, ਹਨਾ।
ਜੀ ਹੂੰ ਹੂੰ
ਉਹਦੇ ਚੋਂ ਵੀ ਜਿਹੜੇ ਹਿੰਦੂ ਮੈਰਿਜ ਐਕਟ ਤਹਿਤ ਆ ਉਹਨਾਂ ਨੂੰ ਅੰਡਰ ਹਿੰਦੂ ਮੈਰਿਜ ਐਕਟ ਦੇ ਦਿੱਤਾ ਜਾਵੇ।
ਹੂੰ ਹੂੰ ਹੂੰ
ਜਿਹੜੇ ਇਹ ਕਹਿੰਦੇ ਨੇ ਵੀ ਸਾਡਾ ਸਿੱਖ ਮੈਰਿਜ ਐਕਟ ਦੇ ਤਹਿਤ ਹੋਇਆ, ਉਹਨਾਂ ਨੂੰ ਸਿੱਖ ਮੈਰਿਜ ਐਕਟ ਦੇ ਤਹਿਤ ਰੈਕੋਗਨਾਈਜ਼ਡ ਅਥਾਰਟੀਜ਼ ਵੱਲੋਂ ਸਰਟੀਫਿਕੇਟ ਜਾਰੀ ਹੋਣ, ਤਾਂ ਕਿ ਇਹ ਕਾਨੂੰਨ ਆ ਹੌਲੀ ਹੌਲੀ ਇੰਪਲੀਮੈਂਟ ਹੋ। ਸੋ ਇਹ ਚੰਗੀ ਖਬਰ ਹੈਗੀ ਹੈ ਜੀ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ 2020 ਦੇ ਵਿੱਚ ਦਿੱਲੀ ਦੇ ਵਿੱਚ ਜਿਹੜੀ ਵਾਇਲੈਂਸ ਹੋਈ ਸੀ, ਉਸ ਨੂੰ ਲੈ ਕੇ ਤਕਰੀਬਨ 17-18 ਕੇਸਾਂ ਦੇ ਵਿੱਚ ਜਿਹੜੇ ਨੇ ਹਾਈ ਕੋਰਟ ਨੇ ਜਿਹੜੀ ਪੁਲਿਸ ਨੂੰ ਜਿਹੜਾ ਹੈ ਕਾਫੀ ਝਾੜ ਝੰਬ ਕੀਤੀ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਮਸਲਾ ਹੈ? ਕਹਿੰਦੇ ਕਿ ਤੁਹਾਡੀ ਰਿਪੋਰਟ ਜਾਂ ਜਿਸ ਤਰੀਕੇ ਦੇ ਨਾਲ FIR ਹੁੰਦੀ ਹੈ ਉਹ ਵੀ ਕਾਪੀ ਪੇਸਟ ਲੱਗਦੀ, ਕੀ ਕਿਸ ਤਰੀਕੇ ਦੇ ਨਾਲ ਦੇਖਦੇ ਜੀ?
ਹਾਂਜੀ ਹਾਂ, ਜੱਜਾਂ ਨੇ ਕਿਹਾ ਵੀ ਤੁਸੀਂ, ਸਾਨੂੰ ਇਦਾਂ ਲੱਗਦਾ ਵੀ ਤੁਸੀਂ ਸਿਰਫ ਖਾਨਾ ਪੂਰਤੀ ਲਈ ਕੇਸ ਬਣਾਏ ਨੇ।
ਹੂੰ
ਸੋ ਸਾਰੇ ਕੇਸਾਂ ਵਿੱਚ ਇੱਕੋ ਜਿਹੀ ਇਬਾਰਤ ਪਾਈ ਹੋਈ ਆ, ਸਿਰਫ ਬੰਦਿਆਂ ਦੇ ਨਾਂ ਹੀ ਬਦਲੇ ਆ, ਕੌਮਾ ਟਿੱਪੀਆਂ ਇਹ ਉਹ, ਤੇ ਉਹਦੇ ਵਿੱਚ ਜਿਹੜੇ ਗਵਾਹ ਨੇ, ਜਿਹੜੇ ਚਸ਼ਮਦੀਦ ਗਵਾਹ ਜਾਂ ਦੂਸਰੇ ਗਵਾਹ ਨੇ, ਉਹ ਕਹਿੰਦਾ ਵੀ ਉਹੀ 5-10 ਕੁ ਬੰਦੇ ਹੀ ਨੇ ਜਿਹੜੇ ਸਾਰੇ ਕੇਸਾਂ 'ਚ ਭੁਗਤ ਰਹੇ ਆ।
ਹੂੰ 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 ਹੂੰ
ਉਹਨਾਂ ਦੇ ਜਿਹੜੇ ਜਿਹੜੇ ਹੁੰਦੇ ਆ ਨਾ ਵੀ ਆਮ ਤੌਰ ਤੇ ਥਾਣਿਆਂ ਵਿੱਚ ਟਾਊਟ ਕਿਸਮ ਦੇ ਜਿਹੜੇ ਬੰਦੇ ਹੁੰਦੇ, ਉਹ ਟਾਊਟ ਨੂੰ ਗਵਾਹ ਬਣਾ ਲੈਂਦੇ ਆ।
ਹੂੰ ਜੀ ਜੀ ਜੀ
ਪੰਜਾਬ 'ਚ ਵੀ ਇਸ ਤਰ੍ਹਾਂ ਹੀ ਹੋਇਆ ਹਨਾ, ਵੀ ਉਹ ਇੱਕੋ ਹੀ ਗਵਾਹ ਜਿਹੜਾ 25 30 50 100 100, ਉਹ ਥੋੜੇ ਬਹੁਤੇ ਪੈਸੇ ਲੈ ਕੇ ਜਿਸ ਤਰ੍ਹਾਂ ਉਹ ਗਵਾਹੀ ਆ, ਜੇ ਉਹਨੂੰ ਮੁਕਰਾਉਣਾ ਹੋਵੇ, ਜਿਹੜੀ ਧਿਰ ਤੇ ਕੇਸ ਪਿਆ ਹੁੰਦਾ ਉਹ ਜਾ ਕੇ ਥੋੜੇ ਜਿਹੇ ਪੈਸੇ ਦੇ ਦਿੰਦੇ ਆ, ਤੇ ਪੁਲਿਸ ਵਾਲੇ ਆਪਣੇ ਵੱਲੋਂ ਪੈਸੇ ਦੇ ਦਿੰਦੇ ਆ ਵੀ ਤੁਸੀਂ ਇਹ ਗਵਾਹੀ ਦੇ ਦਿਆ ਜੇ।
ਹੂੰ ਹੂੰ ਜੀ ਜੀ ਹੂੰ
ਸੋ ਉਹ ਜੱਜਾਂ ਨੇ ਕਿਹਾ ਵੀ 17 ਕੇਸ ਆ ਜਿਹੜੇ ਹੁਣ ਤੱਕ ਹਨਾ, 93 ਪੂਰੇ ਆ, ਬਾਕੀ ਚੱਲ ਰਹੇ ਹੈਗੇ ਆ।
ਹੂੰ ਹੂੰ
ਸੋ 17 ਕੇਸ ਆ ਜਿਹੜੇ ਉਹ ਇੱਕ ਤਰ੍ਹਾਂ ਨਾਲ ਟੁੱਟ ਗਏ ਹੋਏ ਨੇ, ਉਹਦੇ ਵਿੱਚ ਕੋਈ ਮਜ਼ਬੂਤ ਗਵਾਹੀਆਂ ਨਹੀਂ, ਕੋਈ ਵਧੀਆ ਇਨਵੈਸਟੀਗੇਸ਼ਨ ਨਹੀਂ।
ਜੀ ਜੀ ਹੂੰ
ਉਹਨੇ ਅਦਾਲਤ ਨੇ ਮਹਿਸੂਸ ਕੀਤਾ ਹੈਗਾ ਵੀ ਇਹ ਫੈਬਰੀਕੇਟਡ ਕਿਸਮ ਦੇ ਕੇਸ ਹੈਗੇ ਆ, ਜਸਟ ਲੋਕਾਂ ਨੂੰ ਤੰਗ ਕਰਨ ਲਈ ਹੀ ਇਹ ਪਾਏ ਗਏ ਆ।
ਜਿਹੜੇ
ਸੋ ਇਹ ਜਿਹੜੀਆਂ ਅਦਾਲਤ ਦੀਆਂ ਟਿੱਪਣੀਆਂ ਨੇ, ਸੋ ਇਸੇ ਤਰ੍ਹਾਂ ਹੀ ਹੁੰਦਾ ਵੀ ਉਹ ਕਾਲ ਦੇ ਇਹਦੇ ਵਿੱਚ ਤੁਸੀਂ ਦੇਖੋ ਬੰਬੇ ਚੋਂ 2008 ਵਾਲੇ ਬੰਬ ਧਮਾਕਿਆਂ ਦੇ ਹਨਾ 12-13 ਬੰਦੇ ਛੁੱਟੇ ਆ, ਉਹਦੇ ਵਿੱਚ ਵੀ ਹਾਈ ਕੋਰਟ ਦੀ ਇਹੀ ਹੈਗੀ ਹੈ ਨਾ ਵੀ ਕੁਛ ਕੀ ਜਿਹੜੇ ਬੰਦੇ ਹੈਗੇ ਆ ਉਹ ਸਾਰਿਆਂ ਕੇਸਾਂ ਵਿੱਚ ਹੀ ਗਵਾਹ ਨੇ, ਉਹ ਇਸ ਤਰ੍ਹਾਂ ਦੇ ਵਿਟਨੈਸ ਆ, ਉਸੇ ਸੇਮ ਤਰ੍ਹਾਂ ਦੇ ਐਵੀਡੈਂਸ ਆ, ਬੰਦਿਆਂ ਦੇ ਨਾਂ ਬਦਲ ਕੇ ਜਿਹੜੇ ਕੇਸ ਆ ਉਹ ਪਾਏ ਗਏ ਹੈਗੇ।
ਹੂੰ ਜੀ ਜੀ ਹੂੰ ਛੋਟੇ ਹੂੰ
ਸੋ ਪੁਲਿਸ ਬਹੁਤ ਲੰਬੀ ਸਰਦਰਦੀ ਲਿਖਣ ਪੜ੍ਹਨ ਦੀ ਲਾਈਨ ਨਾਲੋਂ ਖਾਨਾ ਪੂਰਤੀ ਕਰਦੀ ਆ, ਜਿਹਦੇ ਕਰਕੇ ਉਹ ਬਚਾਅ ਹੋ ਜਾਂਦਾ।
ਹੂੰ।